ਸਾਡੇ ਦੇਸ਼ ਦੇ ਮਹਾਨ ਸ਼ਹੀਦ ਕੈਪਟਨ ਕੇ.ਕੇ. ਗੌੜ ਦਾ ਇੱਕ ਬੁੱਤ ਸਥਾਪਿਤ ਕੀਤਾ ਹੋਇਆ ਸੀ, ਜਿਸ ਦੇ ਰਾਤ ਸਮੇਂ ਕੋਈ ਸ਼ਰਾਰਤੀ ਅਨਸਰ ਇਹਨਾਂ ਦੀ ਭੰਨ ਤੋੜ ਕਰ ਗਏ ਹਨ। ਪਰ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਮੰਗ ਕਰਦੇ ਹਾਂ ਕਿ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਗੱਡੀ ਦਾ ਸ਼ੀਸ਼ਾ ਤੋੜ ਕੇ ਜੀ ਤੇ ਕੈਮਰਾ ਲੈ ਕੇ ਦੁਕਾਨ ਦਾ ਸਾਰਾ ਤੋੜ ਕੇ ਜੀ, ਬੱਲਬ ਬੁੱਲਬ ਸਾਰਾ ਕੁਝ ਭੰਨ ਕੇ ਗਏ ਨੇ ਜੀ।
ਇੱਥੇ ਪਹਿਲਾਂ ਸ਼ਰਾਬ ਪੀਤੀ ਗਈ ਹੈ ਜੀ, ਇਹ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ। ਫਿਰ ਬੁੱਤ ਨੂੰ ਵੀ ਨੁਕਸਾਨ ਪਹੁੰਚਾਇਆ ਜੀ, ਉਂਗਲ ਵੀ ਤੋੜ ਦਿੱਤੀ ਹੈ ਤੇ ਉਹ ਜਿੱਥੇ ਰਿਵਾਲਵਰ ਹੈ ਜੀ, ਉੱਥੋਂ ਵੀ ਨੁਕਸਾਨ ਪਹੁੰਚਾਇਆ, ਪੈਰਾਂ ਤੇ ਵੀ ਇੱਟਾਂ ਵਗੈਰਾ ਮਾਰੀਆਂ ਗਈਆਂ ਨੇ ਤੇ ਕਾਫੀ ਨੁਕਸਾਨ ਕੀਤਾ ਜੀ।
ਇਹਨਾਂ ਨੇ ਬੁੱਤ ਦਾ ਨੁਕਸਾਨ ਕਰਿਆ, ਭੰਨ ਤੋੜ ਕੀਤੀ ਹੈ। ਆਂਢ ਗੁਆਂਢ ਦੇ ਲੱਗੇ ਹੋਏ ਸੀਸੀ ਕੈਮਰੇ, ਡਿਸ਼ਾਂ ਸਾਰੀਆਂ ਤੋੜੀਆਂ ਨੇ ਜੀ ਇਹਨਾਂ ਨੇ। ਇਹ ਚੋਰੀਆਂ ਵੀ ਕਰਦੇ ਨੇ, ਇਹ ਨਸ਼ਾ ਵੀ ਕਰਦੇ ਨੇ। ਇੱਥੇ ਬੁਰਾ ਹਾਲ ਹੈ, ਇੱਥੇ ਕੋਈ ਰੋਕਣ ਵਾਲਾ ਨਹੀਂ ਇਹਨਾਂ ਨੂੰ, ਕੋਈ ਟੋਕਣ ਵਾਲਾ ਨਹੀਂ। ਸ਼ਰੇਆਮ ਨਸ਼ਾ ਵਿਕਦਾ ਹੈ, ਬੁਰਾ ਹਾਲ ਹੈ ਜੀ ਇੱਥੇ।
ਅੱਜ ਇੱਕ ਮਹਾਨ ਸ਼ਹੀਦ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਕੀਤਾ ਜਾ ਰਿਹਾ ਹੈ, ਆਮ ਪਬਲਿਕ ਦਾ ਕੀ ਵਸਨੀਕਾਂ ਦਾ ਹਾਲ ਹੋਊਗਾ? ਸਰਕਾਰ ਤੋਂ ਇਸ ਗੱਲ ਦੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹੋ ਜਿਹੇ ਗੁੰਡੇ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਮੇਰਾ ਗੱਡੀ ਦਾ ਸ਼ੀਸ਼ਾ ਤੋੜ ਕੇ ਜੀ ਤੇ ਕੈਮਰਾ ਲੈ ਕੇ ਦੁਕਾਨ ਦਾ ਸਾਰਾ ਤੋੜ ਕੇ ਜੀ, ਬੱਲਬ ਬੁੱਲਬ ਸਾਰਾ ਕੁਝ ਭੰਨ ਕੇ ਗਏ ਨੇ ਜੀ। ਦੁਕਾਨ ਆ ਰਹੀ ਆਉਂਦੀ ਜੀ।
ਆ ਰਹੀ ਹੈ ਜੀ, ਆ ਰਹੀ ਹੈ।
ਕੌਣ ਕੌਣ ਬੰਦਾ ਹੋ ਸਕਦਾ ਜਿਹੜਾ ਹੋਵੇਗਾ?
ਬੰਟੀ ਆ ਜੀ, ਬੰਟੀ।
ਆ ਬੰਟੀ ਨਸ਼ੇੜੀ ਹੈ ਜੀ ਇੱਥੇ, ਬੰਟੀ ਨਸ਼ੇੜੀ।
ਬੰਟੀ ਆ, ਬੰਟੀ ਨਸ਼ੇੜੀ ਇੱਥੇ ਜਿਹੜਾ ਫਿਰਦਾ ਹੁੰਦਾ ਜੀ, ਬੰਟੀ ਆ। ਹਾਂ ਜੀ,
ਸੀਸੀਟੀਵੀ ਦੇ ਵਿੱਚੋਂ ਆ ਰਿਹਾ
ਆਹ ਤਾਂ ਬਿਲਕੁਲ ਸ਼ਰੇਆਮ ਕਹਿੰਦੇ
ਆ ਰਿਹਾ
ਹਾਂ ਹਾਂ, ਜਮਾ
ਆ ਜੀ, ਬੰਟੀ ਹੈ ਜਮਾ
ਆ
ਥੜਿਆ ਮਾਰਿਆ ਆਪਣੇ
ਸ਼ਰੇਆਮ
ਫੋਟੋ ਦਿਖਾ ਰਿਹਾ ਜੀ ਮੈਂ, ਆ ਕੈਮਰੇ 'ਚ ਫੀਡ ਆ ਫੋਟੋ, ਤੁਹਾਨੂੰ ਆ ਕਲੀਅਰ ਕਰਕੇ ਦਿਖਾ ਵੀ ਆ ਬੰਦਾ ਕੈਮਰੇ ਭੰਨੀ ਜਾਂਦਾ ਜੀ,
ਕੈਮਰੇ 'ਚ। ਡੰਡੇ ਨਾਲ ਭੰਨੀ ਜਾਂਦਾ।
ਥਾਣੇ ਕੰਪਲੇਂਟ ਦਿੱਤੀ ਹੈ ਜੀ?
ਹਾਲੇ ਕੋਈ ਕੰਪਲੇਂਟ ਨਹੀਂ, ਹਾਲੇ ਤਾਂ ਹੁਣ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ ਥਾਣੇ ਜੀ।
ਇਹ ਬਹੁਤ ਗਲਤ ਕਰਿਆ ਜੀ, ਜਿਸ ਨੇ ਵੀ ਕਰਿਆ ਇਹ ਗਲਤ ਕਰਿਆ। ਇੱਥੇ ਪਹਿਲਾਂ ਸ਼ਰਾਬ ਪੀਤੀ ਗਈ ਹੈ ਜੀ, ਇਹ ਸ਼ਰਾਬ ਦੀਆਂ ਬੋਤਲਾਂ ਪਈਆਂ ਨੇ। ਫਿਰ ਬੁੱਤ ਨੂੰ ਵੀ ਨੁਕਸਾਨ ਪਹੁੰਚਾਇਆ ਜੀ, ਉਂਗਲ ਵੀ ਤੋੜ ਦਿੱਤੀ ਹੈ ਤੇ ਉਹ ਜਿੱਥੇ ਰਿਵਾਲਵਰ ਹੈ ਜੀ, ਉੱਥੋਂ ਵੀ ਨੁਕਸਾਨ ਪਹੁੰਚਾਇਆ, ਪੈਰਾਂ ਤੇ ਵੀ ਇੱਟਾਂ ਵਗੈਰਾ ਮਾਰੀਆਂ ਗਈਆਂ ਨੇ ਤੇ ਕਾਫੀ ਨੁਕਸਾਨ ਕੀਤਾ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਸ ਦੀ ਪਤਾ ਕੀਤਾ ਜਾਵੇ ਵੀ ਇਹ ਕਿਹੜੇ ਗਲਤ ਅਨਸਰਾਂ ਨੇ ਇਹ ਗਲਤ ਕੰਮ ਕਰਿਆ ਜੀ।
ਕੀ ਕਹੋਗੇ, ਜਦੋਂ ਦੇਸ਼ ਦੇ ਮਹਾਨ ਸਪੂਤਾਂ ਨਾਲ ਇਹ ਹਾਲਾਤ ਹੋਣ, ਦੇਸ਼ ਦੇ ਕੀ ਹਾਲਾਤ ਹੋਣਗੇ?
ਇਹ ਤਾਂ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਦੀ ਰੱਖਿਆ ਕਰਨ ਦੀ ਜੀ ਇਹਨੂੰ। ਲੇਕਿਨ ਇਹਦੀ ਕੋਈ ਕੇਅਰ ਹੀ ਨਹੀਂ ਹੋ ਰਹੀ ਜੀ। ਇਹ ਵੀ ਕੋਈ ਪ੍ਰਾਈਵੇਟ ਬੰਦਿਆਂ ਨੇ ਲਵਾਇਆ ਜੀ, ਜਿਹੜੇ ਦਾ ਜੰਗਲ ਹੈ ਸਾਡੇ ਇੱਥੇ ਪ੍ਰਧਾਨ ਜੀ ਨੇ ਜੀ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਲਵਾਇਆ। ਗਵਰਨਮੈਂਟ ਵੱਲੋਂ ਇਹਦੀ ਮਤਲਬ ਕਿ ਕੋਈ ਬਰਸੀ ਵੀ ਨਹੀਂ ਮਨਾਈ ਜਾਂਦੀ ਜੀ, ਗੱਲ ਛੱਡੋ ਤੁਸੀਂ।
ਕੀ ਕਹੋਗੇ ਹੁਣ ਤੁਸੀਂ, ਅੱਗੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਇਹਦੀ ਜਾਂਚ ਪੜਤਾਲ ਕੀਤੀ ਜਾਵੇ ਜੀ, ਇਹ ਸੀਸੀਟੀਵੀ ਕੈਮਰੇ ਦੇਖੇ ਜਾਣ ਵੀ ਇੱਥੇ ਕਿਹਨੇ ਕਰਿਆ ਜੀ ਇਹ। ਸਾਡੀ ਵੈਸੇ ਪਿੰਡ 'ਚ ਕਿਸੇ ਨਾਲ ਕੋਈ ਬਹਿਸ ਨਹੀਂ ਹੈ ਜੀ।
ਮੇਰਾ ਨਾਮ ਜੀ ਬੇਅੰਤ ਸਿੰਘ ਕੈਂਥ, ਸ਼ਹਿਰ ਬੁਢਲਾਡਾ ਦਾ ਵਾਸੀ, ਵਾਰਡ ਨੰਬਰ 10 ਦਾ। ਸਾਡੇ ਦੇਸ਼ ਦੇ ਮਹਾਨ ਸ਼ਹੀਦ, ਸ਼ਹੀਦ ਕੈਪਟਨ ਕੇ.ਕੇ. ਗੌੜ ਦਾ ਇੱਕ ਬੁੱਤ ਸਥਾਪਿਤ ਕੀਤਾ ਹੋਇਆ ਸੀ, ਜਿਸ ਦੇ ਰਾਤ ਸਮੇਂ ਕੋਈ ਸ਼ਰਾਰਤੀ ਅਨਸਰ ਇਹਨਾਂ ਦੀ ਭੰਨ ਤੋੜ ਕਰ ਗਏ ਹਨ। ਪਰ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਮੰਗ ਕਰਦੇ ਹਾਂ ਕਿ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਕਿ ਬੁਢਲਾਡਾ ਸ਼ਹਿਰ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਨਸ਼ੇੜੀ ਲੋਕ ਇਹੋ ਜਿਹੇ ਨਸ਼ੇ ਕਰਕੇ ਰਾਤ ਨੂੰ ਇਹੋ ਜਿਹੇ ਮਹਾਨ ਸ਼ਹੀਦਾਂ ਦਾ ਅਪਮਾਨ ਕਰਦੇ ਨੇ, ਜੋ ਕਿ ਕਿਸੇ ਵੀ ਕਿਸਮ ਨਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਪ੍ਰਸ਼ਾਸਨ ਨੇ ਇਸ ਦੇ ਖਿਲਾਫ, ਇਹੋ ਜਿਹੇ ਗੁੰਡਾਗਰਦੀਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸ਼ਹਿਰ ਦੇ ਵਿੱਚ ਇਸੇ ਥਾਂ ਦੇ ਉੱਤੇ ਜਿੱਥੇ ਇਸ ਸ਼ਹੀਦ ਦਾ ਅਪਮਾਨ ਕੀਤਾ ਗਿਆ ਹੈ, ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ। ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਫਿਰ ਅਸੀਂ ਆਪਣੇ ਤੌਰ ਤੇ ਕਿਸੇ ਕਾਰਵਾਈ ਕਰਨ ਲਈ ਮਜਬੂਰ ਹੋਵਾਂਗੇ। ਸੋ ਅੱਜ ਵੀ ਅਸੀਂ ਮੰਗ ਕਰਦੇ ਹਾਂ punjab sarkar ਤੋਂ ਤੇ ਇਸ ਸ਼ਹਿਰ ਦੇ ਪ੍ਰਸ਼ਾਸਨ ਤੋਂ ਵੀ ਇਹੋ ਜਿਹੇ ਗੁੰਡੇ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਗਰ ਜੇ ਜਲਦੀ ਕੋਈ ਕਾਰਵਾਈ ਨਾ ਕੀਤੀ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸ਼ਹਿਰ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ, ਧਰਨੇ ਵੀ ਦੇਵਾਂਗੇ, ਸੜਕਾਂ ਵੀ ਰੋਕਾਂਗੇ, ਜਿਹਦੀ ਜ਼ਿੰਮੇਵਾਰ punjab sarkar ਦਾ ਪ੍ਰਸ਼ਾਸਨ ਹੋਵੇਗਾ।
ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ ਵੀ ਇੱਥੇ ਨਸ਼ੇੜੀ ਨੇ, ਰਾਤ ਨੂੰ ਨਸ਼ਾ ਕਰਦੇ ਨੇ, ਲੋਕਾਂ ਦਾ ਨੁਕਸਾਨ ਕਰਦੇ ਨੇ। ਭਾਰਤ ਦੇਸ਼ ਦੇ ਸਭ ਤੋਂ ਵੱਡੇ ਸ਼ਹੀਦ ਕੈਪਟਨ ਕੇ.ਕੇ. ਗੌੜ ਸਾਹਿਬ ਦਾ ਇਹਨਾਂ ਨੇ ਬੁੱਤ ਦਾ ਨੁਕਸਾਨ ਕਰਿਆ, ਭੰਨ ਤੋੜ ਕੀਤੀ ਹੈ। ਆਂਢ ਗੁਆਂਢ ਦੇ ਲੱਗੇ ਹੋਏ ਸੀਸੀ ਕੈਮਰੇ, ਡਿਸ਼ਾਂ ਸਾਰੀਆਂ ਤੋੜੀਆਂ ਨੇ ਜੀ ਇਹਨਾਂ ਨੇ। ਇਹ ਚੋਰੀਆਂ ਵੀ ਕਰਦੇ ਨੇ, ਇਹ ਨਸ਼ਾ ਵੀ ਕਰਦੇ ਨੇ। ਇੱਥੇ ਬੁਰਾ ਹਾਲ ਹੈ। ਇੱਥੇ ਕੋਈ ਰੋਕਣ ਵਾਲਾ ਨਹੀਂ ਇਹਨਾਂ ਨੂੰ, ਕੋਈ ਟੋਕਣ ਵਾਲਾ ਨਹੀਂ। ਸ਼ਰੇਆਮ ਨਸ਼ਾ ਵਿਕਦਾ ਹੈ। ਬੁਰਾ ਹਾਲ ਹੈ ਜੀ ਇੱਥੇ।
ਤੁਹਾਡਾ ਕੀ ਨੁਕਸਾਨ ਹੋਇਆ ਤੁਸੀਂ?
ਸਾਡੇ ਜੀ ਸਾਰੇ ਦੁਕਾਨ ਦੇ ਲੱਗੇ ਹੋਏ ਅੱਗੇ ਸਾਰੀਆਂ ਜਿੰਨੀਆਂ ਲਾਈਟਾਂ ਲੱਗੀਆਂ ਹੋਈਆਂ ਸੀਗੀਆਂ ਵੱਡੀਆਂ, ਉਹ ਤੋੜਤੀਆਂ, ਸਾਰੇ ਸੀਸੀ ਕੈਮਰੇ ਤੋੜਤੇ, ਉੱਪਰ ਡਿਸ਼ ਤੋੜਤੀ। ਆ ਦੋ ਤਿੰਨ ਗੁਆਂਢੀਆਂ ਦਾ ਹੋਰ ਦਾ ਨੁਕਸਾਨ ਕਰਿਆ। ਆ ਵੱਡਾ ਬਾਂਸ ਪਿਆ ਤੇ ਉਹਨਾਂ ਤੋੜ ਕੇ ਗਏ ਨੇ ਜੀ ਇਹ। ਇਹਨਾਂ ਨੂੰ ਨਕੇਲ ਪਾਈ ਜਾਵੇ, ਇਹਨਾਂ ਨੂੰ ਨਕੇਲ ਪਾਈ ਜਾਵੇ ਇਹਨਾਂ ਨੂੰ। ਹਾਂ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ। ਇਹ ਅਸੀਂ ਜਿਹੜੇ ਇਹ ਲਾਏ ਹੋਏ ਨੇ, ਸੁਰੱਖਿਆ ਵਾਸਤੇ ਲਾਏ ਹੋਏ ਨੇ। ਇਹ ਸੁਰੱਖਿਆ ਦਾ ਦੇਖੋ ਜੀ, ਇਹ ਨਜਾਇਜ਼ ਨਜਾਇਜ਼ ਕੀਤੀ ਜਾ ਰਹੀ ਹੈ ਲੋਕਾਂ ਨਾਲ। ਇਹਨੇ ਭੰਨ ਤੋੜ ਹੈ ਜੀ। ਆ ਦੇਖੋ, ਆਹ ਕਾਂਚਾਂ ਵਿੱਚ।
ਗਲਤੀ ਨਾ ਕਰ ਸਕੇ।
ਹਾਂ, ਇਹਦਾ ਲੋਕਾਂ ਨੂੰ ਉਕਸਾਉਂਦਾ ਹੈ ਜੀ ਇਹ।
ਇਸ ਤਰ੍ਹਾਂ ਇਹ ਤਾਂ ਅੱਜ ਇੱਕ ਮਹਾਨ ਸ਼ਹੀਦ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਕੀਤਾ ਜਾ ਰਿਹਾ ਹੈ, ਆਮ ਪਬਲਿਕ ਦਾ ਕੀ ਵਸਨੀਕਾਂ ਦਾ ਹਾਲ ਹੋਊਗਾ? ਸਰਕਾਰ ਤੋਂ ਇਸ ਗੱਲ ਦੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।